ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਔਸਰ ਵੱਛੀ ਤੇ ਇੱਕ ਤਾਜੀ ਸੂਈ ਵੈੜ ਆ ਤੇ ਇੱਕ ਬਾਈ ਗੱਭਣ ਆ ਤੇ ਜਿਹੜੀਆਂ ਪੰਜ ਆ ਗਈਆਂ ਤੋਕੜਾਂ ਨੇ। ਤੇ ਜਿਹੜੀ ਵੀਡੀਓ ਬਣਾ ਰਹੇ ਆ ਆਪਾਂ, ਬਾਈ ਦੇ ਘਰੇਲੂ ਪਸ਼ੂ ਰੱਖੇ ਵੇ ਆ, ਉਹਨਾਂ ਚੋਂ ਹੀ ਪਸ਼ੂ ਸਾਰੇ ਆਪਣੇ ਸੇਲ ਕਰ ਰਿਹਾ ਬਾਈ ਇਹ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਸੁਲਤਾਨ ਗਰਗ। ਪਿੰਡ ਕਲਿਆਣ ਸੁੱਖਾ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ।
ਤਹਿਸੀਲ
ਤਹਿਸੀਲ ਨਥਾਣਾ।
ਠੀਕ ਹੈ ਜੀ, ਨੇੜੇ ਪਿੰਡ?
ਨੇੜੇ ਪਿੰਡ ਕੋਠਾ ਗੁਰੂ, ਨਥਾਣਾ, ਬੱਜੋਆਣਾ।
ਠੀਕ ਹੈ ਜੀ, ਕੰਟੈਕਟ ਨੰਬਰ ਬੋਲ ਦਿਓ ਆਪਣਾ।
97818 09692।
ਇਹ ਬਾਈ ਜੀ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜੀ, ਪਹਿਲੇ ਨੰਬਰ ਵਾਲੀ ਵੱਛੀ ਤੋਂ ਸਟਾਰਟ ਕਰ ਦਿੰਨੇ ਆ। ਕਿੰਨੀ ਕੁ ਉਮਰ ਦੀ ਆ ਗਈ ਜੀ ਇਹ?
ਇਹ 8 ਮਹੀਨੇ ਦੀ ਵੱਛੀ ਹੈ ਜੀ।
8 ਮਹੀਨਿਆਂ ਦੀ।
ਹਾਂਜੀ।
ਤੇ ਇਹਦੀ ਮਾਂ ਵਿੱਚ ਹੀ ਹੋਊ ਜੀ, ਇਹਨਾਂ ਦੇ ਖੜੀ ਹੋਊ ਨਾ?
ਹਾਂਜੀ, ਉਹ ਖੜੀ ਹੈ ਜੀ ਪਰਲੇ ਪਾਸੇ।
ਠੀਕ ਆ, ਕਿੰਨਾ ਕੁ ਉਹਦਾ ਰਿਕਾਰਡ ਰਿਹਾ ਜੀ ਦੁੱਧ ਦਾ?
ਉਹਦਾ ਰਿਕਾਰਡ ਰਿਹਾ ਜੀ 15 ਕਿਲੋ।
ਠੀਕ ਆ, ਤੇ ਐ ਮੰਨ ਲਓ ਥੋੜਾ ਟਾਈਮ ਸਾਂਭ ਕੇ ਟੀਕਾ ਲੈਣ ਦਾ ਕਾਬਲ ਹੀ ਹੈ ਜੀ, ਹੈਨਾ?
ਹਾਂਜੀ।
ਥਣ ਚਾਰ ਆ ਬਾਈ, ਆਪਾਂ ਥਣ ਨੇੜੋਂ ਚੈੱਕ ਕਰਵਾਵਾਂਗੇ। ਬਾਈ ਕਹਿੰਦਾ ਲੈ ਚੈੱਕ ਕਰੋ, ਥਣ ਬਹੁਤ ਚੰਗਾ ਲੱਗਾ ਪੂਰੀ ਵਿੱਥੀ ਤੇ। ਥੋੜਾ ਜਿਹਾ ਜਰਸੀ ਦਾ ਵੀ ਪੈਂਦੀ ਆ, ਹਨਾ ਜੀ?
ਹਾਂਜੀ ਹਾਂ, ਕ੍ਰਾਸ।
ਮਿਕਸ ਜਿਹੀ ਆ ਗਈ, ਕ੍ਰਾਸ ਅੰਗ ਜਾ ਆ ਗਿਆ। ਖੋਲੋ ਬਾਈ, ਤੋਰੋ ਇਹਨੂੰ ਖੋਲ ਕੇ। ਰੰਗ ਰੂਪ ਬਾਈ ਫੁੱਲ ਚੰਗਾ, ਪਲੀ ਸਮੀ ਚੰਗੀ ਆ। ਬਾਕੀ ਬਾਈ ਨੇ ਮਦਰ ਦਾ ਰਿਕਾਰਡ ਵੀ ਦੱਸਿਆ, ਕਹਿੰਦੇ 15 ਲੀਟਰ ਦਾ ਇਹਦੀ ਮਦਰ ਦਾ ਰਿਕਾਰਡ ਸੀਗਾ। ਬਾਕੀ ਅੰਗ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਬੜਾ ਚੰਗਾ, ਕੱਦ ਕਾਠ ਵਾਲੀ ਵੱਛੀ ਹੈਗੀ। ਥੋੜਾ ਜਿਹਾ ਟਾਈਮ ਸਾਂਭ ਕੇ ਮੰਨ ਲਓ ਵੀ ਟੀਕਾ ਲੈ ਲੈਣਾ। ਤੇ ਇਹਦਾ ਮੁੱਲ ਜੀ ਕੀ ਰਹਿਣ ਵਾਲਾ?
8000 ਰੁਪਈਆ।
ਠੀਕ ਹੈ ਜੀ, ਇਹਦਾ ਮੁੱਲ ਬਾਈ ਕਹਿੰਦੇ ਰਹਿਣ ਵਾਲਾ 8000 ਰੁਪਈਆ। ਤੇ ਅੱਗੇ ਜੇ ਇਧਰੋਂ 2 ਨੰਬਰ ਤੇ ਕਿਹੜਾ ਸੂਆ ਸੂਈ ਵੀ ਹੈ ਜੀ?
ਇਹ ਪਹਿਲਣ ਹੈ ਜੀ।
ਪਲੂਣ ਸੂਈ ਵੀ ਹੈ ਜੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ 3 ਮਹੀਨੇ।
3 ਮਹੀਨੇ। ਤੇ ਬੱਚਾ ਇਹਦੇ ਮਗਰ ਕੀ ਹੈ ਜੀ?
ਬੱਚਾ ਇਹਦੇ ਮਗਰ ਵੱਛੀ ਹੈ ਜੀ।
ਠੀਕ ਆ, ਵੱਛੀਆਂ ਇੱਧਰ ਹੀ ਖੜੀਆਂ ਹੀ ਨਾ?
ਹਾਂਜੀ ਹਾਂ, ਵੱਛੀ ਦਿਖਾ।
ਕਿਹੜੀ ਵੱਛੀ ਹੈ ਜੀ ਆਪਾਂ ਦਿਖਾ?
ਪਿਓਰ ਗਿਰ ਨਸਲ ਦੀ ਵੱਛੀ ਹੈ ਜੀ।
ਠੀਕ ਆ, ਆਹ ਬੱਚਾ ਇਹਦਾ?
ਹਾਂ, ਪਿਓਰ ਗਿਰ ਨਸਲ ਦੀ ਵੱਛੀ।
ਜਮਾ ਪਿਓਰ ਆ ਗਈ ਜੀ, ਹਨਾ?
ਜਮਾ ਪਿਓਰ ਹੈ।
ਸਹੀ ਗੱਲ ਹੈ ਜੀ। ਤੇ ਕਿੰਨਾ ਇਹਦੇ ਥੱਲੇ ਦੁੱਧ ਹੈ ਜੀ ਇਸ ਟਾਈਮ?
ਇਹਦੇ ਦੁੱਧ ਥੱਲੇ ਹੈਗਾ ਜੀ 12 ਕਿਲੋ।
ਠੀਕ ਹੈ ਜੀ। ਤੇ ਜੇ ਮੰਨ ਕੇ ਚੱਲੋ ਕੋਈ ਵੀਰ ਆਉਂਦਾ, ਤਸੱਲੀ ਆਪਦੀ ਕਰਨੀ ਚਾਹੁੰਦਾ?
ਬਿਲਕੁਲ ਕਰੇ ਜੀ।
ਠੀਕ ਆ।
ਚਾਰ ਵਾਰੀ ਚੋ ਕੇ ਲੈ ਜੇ।
ਠੀਕ ਹੈ ਜੀ। ਊਂ ਚਵਾਈ ਚਬੂਈ ਇੱਕ ਨੰਬਰ ਆ?
ਇੱਕ ਨੰਬਰ ਚਵਾਈ ਹੈ ਜੀ।
ਬਾਕੀ ਦੁੱਧ ਵੀ ਗਾੜ੍ਹਾ ਹੋਊਗਾ ਜੀ, ਹਨਾ?
ਹਾਂਜੀ, 20 ਦਿਨਾਂ ਦੀ ਗੱਭ ਹੈ।
ਠੀਕ ਹੈ ਜੀ। ਬਾਕੀ ਚੈੱਕ 'ਚ ਤਾਂ ਨਹੀਂ ਆਉਂਦੀ ਜੀ ਹਜੇ, ਹਨਾ?
ਨਹੀਂ ਜੀ, ਚੈੱਕ 'ਚ ਨਹੀਂ ਆਉਂਦੀ।
20 ਦਿਨਾਂ ਦਾ ਬਾਈ ਕਹਿੰਦੇ ਲੱਗਿਆ ਵਾ ਟੀਕਾ ਬਾਈ, ਬਾਕੀ ਚੈੱਕ 'ਚ ਆਉਂਦੀ ਨੀ ਗੀ, ਕਿਉਂਕਿ ਵੈਸੇ ਤਾਂ ਕਰਮ ਵਾਲੀਆਂ ਇਹ ਰਹੀ ਜਾਂਦੀਆਂ ਟੀਕੇ ਪਹਿਲੇ ਤੇ, ਹਨਾ, ਜ਼ਿਆਦਾਤਰ। ਤੇ ਥਣ ਆਪਾਂ ਚੈੱਕ ਕਰਵਾਉਣੇ ਬਾਈ ਨੇੜੋਂ। ਸਵੇਰ ਦੀ ਚਵਾਈ ਹੋਈ ਹੋਊ ਜੀ ਸਾਰਿਆਂ ਦੀ, ਹਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਥਣਾਂ ਦਾ ਬਾਈ ਸਾਈਜ਼ ਚੈੱਕ ਕਰੋ, ਪੂਰਾ ਚੰਗਾ ਥਣ ਆ, ਪੂਰੇ ਗੈਪ ਤੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਸ਼ਾਮ ਤੱਕ ਬਹੁਤ ਸੋਹਣਾ ਅਡਰ ਬਾਈ ਕਹਿੰਦੇ ਮੰਨ ਕੇ ਚੱਲੋ ਵੀ ਤਿਆਰ ਕਰਦੀ ਹੋਵੇ ਨਾ ਬਾਈ।
ਹਾਂਜੀ।
ਠੀਕ ਆ, ਖੋਲ ਦੋ ਬਾਈ ਇਹਨੂੰ ਵੀ, ਤੋਰ ਦੋ ਮਾੜੀ।
ਇਹ ਗਿਰ ਆ ਗਈ ਜੀ, ਹਨਾ?
ਗਿਰ ਜੀ, ਗਿਰ, ਪਿਓਰ ਗਿਰ ਹੈ।
ਸਹੀ ਗੱਲ ਆ ਬਾਈ, ਪਿਓਰ ਗਿਰ ਆ ਗਈ। ਜਿਹੜੀ ਫੈਟ ਆਉਂਦੀ ਇਹਨਾਂ ਦੀ ਚੰਗੀ ਆਉਂਦੀ ਆ, ਦੁੱਧ ਵੀ ਗਾੜਾ ਹੁੰਦਾ, ਪੀਣ ਚ ਵੀ ਸਵਾਦ ਆਉਂਦਾ। ਕਿਉਂਕਿ ਗੱਲ ਕਰੀਏ ਮੱਝਾਂ ਨਾਲ ਦਾ ਦੁੱਧ ਹੁੰਦਾ ਜੀ, ਹਨਾ ਇਹਨਾਂ ਦਾ?
ਹਾਂਜੀ ਹਾਂਜੀ ਹਾਂਜੀ।
ਬਾਕੀ ਚਮਕ ਚਮਕ ਬਾਈ ਚੈੱਕ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਵਾਲੀ ਆ। ਬੱਚਾ ਵੀ ਤੁਹਾਨੂੰ ਐ ਲਾ ਲਓ ਨਾਲ ਪਲਿਆ ਵੀ ਮਿਲ ਜਾਣਾ। ਤੇ ਇਹਦਾ ਮੁੱਲ ਕੀ ਰਹਿਣ ਵਾਲਾ ਜੀ?
40,000 ਰੁਪਏ।
40,000 ਰੁਪਇਆ। ਬੱਸੀ ਵੀ ਬਹੁਤ ਚੰਗੀ ਆਈ ਆ, ਹਨਾ ਮਗਰ?
ਹਾਂਜੀ, ਗਿਰ ਵੱਛੀ ਹੈ ਜੀ।
ਗੇਰੀ ਮਗਰ ਬਈ ਵੱਛੀ ਆ, ਗੇਰੀ ਖੁਦ ਆ। ਤੇ ਮੁੱਲ ਇਹਦਾ ਬਾਈ ਨੇ ਰੱਖਿਆ 40,000, ਬਾਕੀ ਥੋੜਾ ਘਣਾ ਆਏ ਗਏ ਦਾ ਮਾਨਤਾ ਠੀਕ ਹੈ ਜੀ।
ਆ ਹੋ ਜਾਏਗਾ।
ਤੇ ਅੱਗੇ ਬਾਈ 3 ਨੰਬਰ ਤੇ ਜੀ, ਇਹ ਕਿਹੜਾ ਸੂਆ ਸੂਈ?
ਇਹ ਸਾਹੀਵਾਲ ਹੈ ਜੀ।
ਹਾਂਜੀ।
ਦੂਜਾ ਸੂਆ ਸੂਈ ਹੈ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ 5 ਮਹੀਨੇ।
5 ਮਹੀਨੇ। ਇਹਦੇ ਮਗਰ ਬੱਚਾ ਕੀ ਹੈ ਜੀ?
ਹਾਂਜੀ, ਇਹਦੇ ਮਗਰ ਵੀ ਵੱਛੀ ਹੈ ਜੀ।
ਠੀਕ ਆ।
ਸਾਹੀਵਾਲ ਵੱਛੀ ਹੈ।
ਆਹ ਵੱਛੀ ਜਿਹੜੀ ਖੜੀ ਹੈ ਵੱਡੀ ਜੀ?
ਹਾਂਜੀ ਹਾਂਜੀ।
ਠੀਕ ਆ। ਇਹਦਾ ਪਲੀ ਵੀ ਪਈ ਹੈ ਜੀ, ਹਨਾ?
ਸਾਹੀਵਾਲ ਪਲੀ ਪਲਾਈ ਵੱਛੀ ਹੈ ਜੀ।
ਪਲੀ ਪਲਾਈ ਵੱਛੀ ਆ। ਤੇ ਕਿੰਨਾ ਦੁੱਧ ਆ ਜੀ ਇਹਦੇ ਥੱਲੇ ਹੁਣ?
ਇਹਦੇ ਥੱਲੇ 7 ਕਿਲੋ ਦੁੱਧ ਹੈ ਜੀ।
ਦੋਨਾਂ ਟਾਈਮਾਂ ਦਾ ਜੀ?
ਦੋਨੇ ਟਾਈਮਾਂ ਦਾ।
ਠੀਕ ਹੈ ਜੀ। ਤੇ ਚਵਾਈ ਇਹਨੂੰ ਵੀ ਚੰਗੀ ਲੱਗੀ ਹੈ ਜੀ?
ਚਵਾਈ ਚੰਗੀ ਹੈ ਜੀ।
ਠੀਕ ਹੈ। ਚਵਾਈ ਬਾਈ ਕਹਿੰਦੇ ਇੱਕ ਨੰਬਰ ਲੱਗੀ ਹੈ ਬਾਈ। ਥਣ ਚੈੱਕ ਕਰੋ, ਹੱਥੀਂ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ।
ਹਾਂਜੀ।
ਤੇ ਤਾਜੀ ਦਾ ਇਹਦਾ ਵੈਸੇ ਕੀ ਰਿਕਾਰਡ ਰਿਹਾ ਬਾਈ ਜੀ?
ਤਾਜੀ ਦਾ ਇਹਦੇ ਤੋਂ ਤੁਸੀਂ ਜੀ 15 ਕਿਲੋ।
ਠੀਕ ਆ ਵੀ ਤਾਜੀ ਵਧੀਆ ਚੱਲੀ ਆ ਦੁੱਧ।
ਹਾਂਜੀ, ਦੁੱਧ 15 ਕਿਲੋ ਦੁੱਧ ਤੇ ਚੱਲੀ ਹੈ।
ਠੀਕ ਹੈ ਜੀ। ਤੇ ਸ਼ਾਮ ਤੱਕ ਝੋਲੀ ਸੋਹਣੀ ਤਿਆਰ ਕਰਦੀ ਹੋਊਗੀ, ਹਜੇ ਟਾਈਮ ਬਹੁਤ ਪਿਆ ਹਨਾ?
ਹਾਂਜੀ ਹਾਂਜੀ, ਸ਼ਾਮ ਤੱਕ ਝੋਲੀ ਸੋਹਣੀ ਤਿਆਰ ਕਰ। ਹੁਣ ਇਸ ਟਾਈਮ ਵੱਜੇ ਵੀ ਹਲੇ 9:30 ਹੀ ਹੈ ਜੀ।
ਲੈ ਬਈ, ਸਹੀ ਗੱਲ ਹੈ, ਟਾਈਮ ਥੋੜਾ ਹੀ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ ਸਾਹੀਵਾਲ ਬਰੀਡ ਆ।
ਬੱਚੀ ਵੀ ਦਿਖਾ ਦਿਓ, ਵੱਛੀ ਪਲੀ ਬਣੀ ਆ ਸਾਰੀ ਜੀ।
ਸਹੀ ਗੱਲ ਆ। ਬੱਚਾ ਵੀ ਮਗਰ ਜਿਹੜੀ ਵੱਛੀ ਆ ਬਈ ਪਲੀ ਹੋਈ ਪਈ ਆ ਜਮਾ। ਤੇ ਇਹਦਾ ਮੁੱਲ ਕੀ ਰਹਿਣ ਵਾਲਾ ਜੀ?
ਇਹਦਾ ਮੁੱਲ 35,000 ਜੀ।
35,000 ਰੁਪਈਆ ਇਹਦਾ ਮੁੱਲ ਰਹਿਣ ਵਾਲਾ ਬਾਈ, 35,000 ਰੁਪਈਆ।
ਹਾਂਜੀ, ਬਸ ਇਹ 'ਚੋਂ ਛੋੜ ਹੀ ਹੋਊਗੀ ਜੀ।
ਠੀਕ ਹੈ ਜੀ। 35,000 ਚ ਬਾਈ ਕਹਿੰਦਾ ਥੋੜੀ ਘਣੀ ਬਸ ਛੋੜ ਹੀ ਹੋਣੀ। ਤੇ ਅੱਗੇ ਬਾਈ ਇਧਰੋਂ 4 ਨੰਬਰ ਤੇ ਜੀ, ਇਹ ਕਿਹੜਾ ਸੂਆ ਆ ਗਈ?
ਇਹ ਤੀਜੇ ਸੂਏ ਨੂੰ ਗੱਭ ਹੈ।
ਠੀਕ ਹੈ ਜੀ।
ਨਾ, ਗੱਭਣ ਹੋਈ ਨਹੀਂ ਹੈ ਨਾ। ਨਹੀਂ, ਦੂਜਾ ਸੂਆ ਜੀ ਇਹ।
ਇਹ ਦੂਜਾ ਸੂਆ ਜੀ।
ਹਾਂਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਜੀ ਸਵਾ ਮਹੀਨਾ।
ਸਵਾ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ, ਇਹਦੇ ਮਗਰ ਵੀ ਵੱਛੀ ਹੈ ਜੀ।
ਬੱਚਾ ਇਹਦੇ ਮਗਰ ਵੀ ਵੱਛੀ ਆ, ਹਨਾ ਜੀ? ਵੱਛੀ ਆਪਾਂ ਬਈ ਤੁਹਾਨੂੰ ਚੈੱਕ ਕਰਵਾਉਣਾ। ਬੱਚਾ ਇਹਦੇ ਮਗਰ, ਵੱਛੀ ਨੂੰ ਜਿਹੜੀ ਇਹਨੇ ਜਨਮ ਦਿੱਤਾ ਨਾ, ਮੈਂ ਕਹਿਣਾ ਬਾਹਲੀ ਕੁਆਲਿਟੀ ਦੇ ਵੱਛੀ ਨੂੰ ਜਨਮ ਦਿੱਤਾ। ਬਹੁਤ ਚੰਗਾ ਬੱਚਾ ਆ ਗਿਆ ਜੀ, ਹਨਾ?
ਹਾਂਜੀ, ਬੱਚੀ ਦਾ ਅਸੀਂ ਰੱਖ ਵੀ ਲਵਾਂਗੇ।
ਕੁਆਲਿਟੀ ਦੇਖੋ ਬਾਈ ਬੱਚੇ ਦੀ। ਠੀਕ ਆ। ਜੇ ਕੋਈ ਵੀਰ ਛੱਡਣੀ ਚਾਹੁੰਦਾ ਛੱਡ ਜੇ।
ਹਾਂ, ਰੱਖ ਲਾਂਗੇ, 5000 ਰੁਪਏ ਘੱਟ ਲੈ ਲਾਂਗੇ।
ਠੀਕ ਹੈ ਜੀ। ਬਾਈ ਕਹਿੰਦੇ ਜੇ ਕੋਈ ਵੱਛੀ ਮੰਨ ਕੇ ਚਲੋ ਛੱਡੂਗਾ ਤਾਂ ਆਪਾਂ 5000 ਰੁਪਇਆ ਘੱਟ ਲੈ ਲਾਂਗੇ, ਵੱਛੀ ਭਾਵੇਂ ਆਪਾਂ ਨੂੰ ਛੱਡ ਜੇ। ਤੇ ਬਾਈ ਜੀ ਕਿੰਨਾ ਇਹਦੇ ਥੱਲੇ ਦੁੱਧ ਹੈਗਾ?
ਇਹਦੇ ਥੱਲੇ ਇਸ ਟਾਈਮ 15 ਲੀਟਰ ਦੁੱਧ ਹੈ ਜੀ। ਇੱਕ ਥਣ ਤੋਂ ਇਸ ਵਾਰ ਤਿਲ ਨਹੀਂ ਕਹਿ ਸਕਦੇ, ਚੱਲ ਪਊਗਾ, ਪਰ ਇਹ ਇੱਕ ਵਾਰੀ ਇਹਨੂੰ ਮਟੈਟਸ ਹੋਇਆ ਵਾ।
ਤਿੱਲ। ਠੀਕ ਹੈ ਜੀ। ਠੀਕ ਹੈ ਜੀ। ਉਹ ਤਿੰਨੇ ਥਣ ਬਾਕੀ ਸਹੀ ਹੈ ਜੀ?
ਹਾਂਜੀ, ਬਾਕੀ ਤਿੰਨੇ ਥਣ ਸਹੀ ਹੈ।
ਦੁੱਧ ਚੋਂ ਆਉਂਦਾ ਕਿ ਚੋਂ ਬੰਦ ਆ ਜੀ?
ਨਹੀਂ, ਦੁੱਧ ਬੰਦ ਹੈ ਜੀ ਹਾਲੇ, ਦਵਾਈ ਚੱਲਦੀ ਹੈ।
ਠੀਕ ਹੈ। ਠੀਕ ਹੈ। ਦਵਾਈ ਬਾਈ ਕਹਿੰਦੇ ਚੱਲਦੀ ਹੈ ਵੀ ਚੱਲ ਵੀ ਪਊਗਾ।
ਇਸੇ ਸੂਏ ਹੋਇਆ।
ਠੀਕ ਆ। ਤੇ ਕਿੰਨੇ ਦੁੱਧ ਤੇ ਹੈ ਜੀ ਹੁਣ ਇਸ ਟਾਈਮ?
ਇਸ ਟਾਈਮ 15 ਲੀਟਰ ਦੁੱਧ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਉਹ ਥਣ ਤੇ ਜ਼ਖਮ ਬੈਠਣ ਬੁੱਠਣ ਨਾ ਹੋ ਗਿਆ ਜਿਹੜਾ ਮੂਹਰਲਾ?
ਨਹੀਂ, ਉਹ ਤਾਂ ਮੱਛਰ ਦਾ ਹੋਇਆ ਬਸ, ਉਹ ਤੇ ਦਵਾਈ ਲੱਗਦੀ ਹੈ।
ਠੀਕ ਹੈ ਜੀ।
ਉਦੋਂ ਬਾਅਦ ਜਦੋਂ ਰੋਜ਼ ਚੋਣਿਆ ਮਾੜਾ ਮੋਟਾ ਛਿੱਲਿਆ ਜਾਂਦਾ।
ਠੀਕ ਹੈ ਜੀ। ਉਹ ਮਤਲਬ ਕਿ ਉਹ ਉਹਨਾਂ ਉਹਨਾਂ ਝੜਿਆ ਜਾਂਦਾ ਹਨਾ?
ਹਾਂਜੀ ਹਾਂਜੀ।
ਸਹੀ ਗੱਲ ਆ। ਤੋਰ ਦਿਓ ਬਾਈ ਥੱਲੇ ਨੂੰ ਇੱਧਰ ਨੂੰ।
ਸੂਈ ਸਵਾਈ ਆ ਬਾਈ, ਸਵਾ ਮਹੀਨਾ ਦੱਸਿਆ ਬਾਈਆਂ ਨੇ ਵੀ ਸੂਈ ਨੂੰ ਹੋਇਆ।
ਠੰਡੀ ਸੀਲ ਹੈ।
ਤੇ ਬਾਕੀ ਬੱਚਾ ਵੀ ਇਹਦੇ ਮਗਰ ਆ ਗਈ ਵੱਛੀ, ਵੱਛੀ ਬਹੁਤ ਚੰਗੀ ਆ, ਥੋੜਾ ਬੱਚੇ ਦਾ ਕਰਕੇ ਜ਼ਰੂਰ ਕਰਦੀ ਹੈ ਬਾਈ। ਤੇ ਮੁੱਲ ਇਹਦਾ ਕੀ ਰਹਿਣਾ ਜੀ ਫਿਰ?
ਇਹਦਾ 45,000।
ਮੁੱਲ ਦਾ ਬਾਈ ਕੋਈ ਗੱਲ ਨਹੀਂ, 45,000 ਇਹਦਾ ਮੁੱਲ ਆ। ਤੇ ਉਹ ਥਣ ਚੋਂ ਦੁੱਧ ਆਉਂਦਾ ਕਿ ਵੀ ਆਉਂਦਾ ਨਹੀਂ?
ਨਹੀਂ ਆਉਂਦਾ ਜੀ, ਮਾੜਾ ਮਾੜਾ ਚੇਪਾ ਆਉਂਦਾ।
ਆਉਂਦਾ ਨਹੀਂਗਾ। ਤੇ ਵੈਸੇ ਠੀਕ ਆ, ਥੋੜਾ ਥੋੜਾ ਆਉਂਦਾ। ਤੁਸੀਂ ਫਿਰ ਖਾਲੀ ਮੰਨ ਕੇ ਦਓਗੇ ਫਿਰ ਵੀ ਇੱਕ ਥਣ ਤੋਂ ਤਿੱਲ ਮੰਨ ਕੇ ਦਓਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬਾਈ ਕਹਿੰਦੇ ਇੱਕ ਥਣ ਤੋਂ ਆਪਾਂ ਤਿੱਲ ਮੰਨ ਕੇ ਦੇਵਾਂਗੇ। ਤੇ ਅੱਗੇ ਇਧਰੋਂ ਜੀ 5 ਨੰਬਰ ਆ।
5 ਨੰਬਰ HF ਹੈ ਜੀ।
ਹਾਂਜੀ, ਕਿਹੜਾ ਸੂਆ ਜੀ?
1.5 ਮਹੀਨੇ ਦੀ ਗੱਭ ਹੈ ਜੀ, ਦੂਜਾ ਸੂਆ, 7 ਕਿਲੋ ਦੁੱਧ ਹੈ ਜੀ।
ਠੀਕ ਹੈ ਜੀ।
ਮਗਰ ਇਹਦੇ ਵੱਛੀ ਹੈ ਨਹੀਂ।
ਵੱਛੀ ਹੈ ਨਹੀਂ ਜੀ।
ਨਹੀਂ ਜੀ।
ਠੀਕ ਹੈ, ਕਿੰਨਾ ਦੁੱਧ ਆ ਜੀ?
7 ਕਿਲੋ ਦੁੱਧ ਹੈ ਜੀ ਦੋਨੇ ਟਾਈਮਾਂ ਦਾ।
ਠੀਕ ਹੈ ਜੀ। ਠੀਕ ਆ, ਉਹ ਪਲੀ ਪੁਲੀ ਬਹੁਤ ਆ ਜੀ, ਹਨਾ?
ਪਲੀ ਬਹੁਤ ਹੈ ਜੀ, ਪਲੀ ਬਹੁਤ ਹੈ, ਲੰਬਾਈ ਬਹੁਤ ਹੈ।
ਪਲੀ ਸਮੀ ਬਾਈ ਸੈਨ, ਸਹੀ ਗੱਲ ਆ, ਲੰਮੀ ਲੰਮੀ। ਤੇ ਤਾਜੀ ਦਾ ਇਹਦਾ ਕੀ ਰਿਕਾਰਡ ਰਿਹਾ ਫਿਰ ਜੀ?
ਹਾਂਜੀ। ਤਾਜੀ ਦਾ ਇਹਦਾ ਰਿਕਾਰਡ ਰਿਹਾ ਜੀ 20 ਕਿਲੋ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਦੱਸਦੇ ਸੀ ਤੇ ਟੀਕਾ ਵੀ ਲੱਗਿਆ ਵਾ ਜੀ, ਹਨਾ ਅੱਗੇ?
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਜੀ ਲੱਗੇ ਨੂੰ?
ਟੀਕਾ ਲੱਗੇ ਨੂੰ ਸਵਾ ਮਹੀਨਾ ਹੋ ਗਿਆ ਜੀ।
ਠੀਕ ਆ, ਚੈੱਕ 'ਚ ਤਾਂ ਹਜੇ ਆਉਂਦੀ ਨਹੀਂ ਜੀ, ਹਨਾ?
ਨਹੀਂ ਆਉਂਦੀ, ਖਾਲੀ ਕਹਿ ਕੇ ਦੇਵਾਂਗੇ ਜੀ।
ਬਾਕੀ ਥੋੜਾ ਜਿਹਾ ਜੇ ਗੱਲ ਕਰੀਏ ਨਾ, ਕ੍ਰੋਸ ਅੰਗ ਆ ਗਿਆ ਜੀ, ਹਨਾ? ਗਰਮੀਆਂ ਦਾ ਤੋਹਫਾ ਆ ਗਈ ਇੱਕ ਤਰ੍ਹਾਂ ਦਾ, ਗਰਮੀਆਂ ਜਿਹੜੀ ਨਹੀਂ ਮੰਨਣ ਵਾਲੀ ਬਈ।
ਹਾਂਜੀ ਹਾਂਜੀ। ਗਰਮੀਆਂ ਦਾ ਤੋਹਫਾ ਜੀ।
ਥਣ ਵਗੈਰਾ ਆਪਾਂ ਇਹਦੇ ਥਣ ਇਹਦੇ ਵੀ ਆਪਾਂ ਚੈੱਕ ਕਰਾਉਣਾ, ਬਹੁਤ ਚੰਗਾ ਥਣ, ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ।
ਹਾਂਜੀ, ਘੋੜੀ ਵਰਗੀ ਗਊ ਹੈ ਜੀ ਇਹ ਤਾਂ।
ਲੈ ਕਮਾਲ ਦਾ ਲੇਵਾ ਸ਼ਾਮ ਤੱਕ ਮੰਨ ਕੇ ਚੱਲੋ ਵੀ ਤਿਆਰ ਕਰੂਗੀ। ਟਾਈਮ ਥੋੜਾ ਹੋਇਆ ਕਿਉਂਕਿ ਸਮਾਂ ਨਹੀਂ ਕੋਈ ਬੜਾ ਹੋਇਆ ਵੀਡੀਓ ਬਣਾਉਣ ਦਾ ਹਜੇ। ਬੰਦ ਹੋ ਬਈ, ਕੋਈ ਗੱਲ ਨਹੀਂ। ਅੱਗੇ ਇਧਰੋਂ ਹੀ 6 ਨੰਬਰ।
ਇਹਦੀ ਕੀਮਤ 40,000 ਰੁਪਏ ਜੀ।
ਅੱਛਾ ਹਾਂ, ਕੀਮਤ ਇਹਦੀ ਹੈਗੀ ਆ 40,000 ਰੁਪਈਆ, ਉਹ 'ਚ ਥੋੜਾ ਘਣਾ ਮਾਨਤਾ।
ਹਾਂਜੀ ਹਾਂ, ਹੋ ਜਾਏਗਾ ਜੀ।
ਠੀਕ ਹੈ ਜੀ। ਅੱਗੇ 6 ਨੰਬਰ ਜੀ,
ਇਹ ਸਾਹੀਵਾਲ ਹੈ ਜੀ,
ਕਿਹੜਾ ਸੂਆ ਜੀ?
ਦੂਜਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਜੀ ਇਹਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ 2 ਮਹੀਨੇ, 2 ਮਹੀਨੇ ਹੋ ਗਏ ਜੀ।
ਠੀਕ ਆ, 2 ਮਹੀਨੇ ਸੂਈ ਨੂੰ ਹੋ ਗਏ ਜੀ। ਬੱਚਾ ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਬੱਚਾ ਹੈ ਜੀ।
ਇਹਦੇ ਮਗਰ ਬੱਚਾ ਆ ਗਿਆ।
ਹਾਂਜੀ,
ਠੀਕ ਆ, ਬੱਚਾ ਬਾਈ ਇਹਦੇ ਮਗਰ ਆ ਗਿਆ ਬੱਚਾ। ਤੇ ਲੇਵਾ ਇਹਦਾ ਵੀ ਆਪਾਂ ਚੈੱਕ ਕਰਾਉਣਾ ਕਿਉਂਕਿ ਇਸ ਟਾਈਮ ਸਾਰਿਆਂ ਦੀ ਚਵਾਈ ਹੋਈ ਵੀ ਆ ਗਈ, ਸ਼ਾਮ ਤੱਕ ਅਡਰਾਂ ਦੀ ਕੁਆਲਿਟੀ ਚੰਗੀ ਤਿਆਰ ਹੋਣੀ ਹੈਗੀ। ਤੇ ਬਾਕੀ ਠੀਕ ਹੈ ਜੀ, ਆਹ ਬੱਚਾ ਆ ਗਿਆ।
ਆਹ ਬੱਚਾ ਜੀ ਇਹਦਾ। ਹਾਂਜੀ
ਤੇ ਬਾਕੀ ਆਪਾਂ ਥਣ ਦਾ ਨੇੜੇ ਚੈੱਕ ਕਰਵਾਉਂਦੇ ਆ ਇਹਦੇ। ਲੈ ਵੀ ਚੈੱਕ ਕਰੋ, ਇੱਕ ਨੰਬਰ ਥਣ ਆ ਗਿਆ ਪੂਰੀ ਵਿੱਥੀ ਤੇ। ਮੋੜ ਲਓ, ਲੈ ਚਲੋ ਬਾਈ।
ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਕੀ ਆ?
ਇਹਦਾ 35,000 ਜੀ।
ਠੀਕ ਆ, 35,000 ਰੁਪਿਆ ਮੁੱਲ ਆ। ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਇਹਦੇ ਥੱਲੇ 10 ਕਿਲੋ ਜੀ।
ਠੀਕ ਆ, ਬਾਈ ਕਹਿੰਦੇ ਇਹ ਨਹੀਂ ਬਾਈ ਗੱਲ ਹੈ ਕਿ ਭਾਵੇਂ ਤੁਸੀਂ 2 ਟਾਈਮ ਤਸੱਲੀ ਕਰੋ, ਭਾਵੇਂ 4 ਟਾਈਮ, ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਓ, ਕਿ ਨਹੀਂ ਬਾਈ?
ਹਾਂਜੀ।
ਤੇ ਅੱਗੇ ਜੀ 7 ਨੰਬਰ।
ਇਹ ਗਿਰ ਹੈ ਜੀ ਪਿਓਰ। ਇਹਦੇ ਮਗਰ ਜਿਹੜੀ ਬੱਚੀ ਹੈ ਉਹ ਸਾਹੀਵਾਲ ਹੈ।
ਠੀਕ ਹੈ ਜੀ।
ਹਾਂਜੀ,
ਆਪ ਗਿਰ ਆ ਗਈ ਤੇ ਜਿਹੜਾ ਇਹਦੇ ਮਗਰ ਆ ਗਿਆ ਬੱਚਾ ਉਹ ਆ ਗਿਆ ਬੱਸੀ।
ਵੱਛੀ ਹੈ ਜੀ। ਹਾਂਜੀ, ਸਾਹੀਵਾਲ ਹੈ ਜੀ।
ਠੀਕ ਹੈ ਜੀ। ਤੇ ਕਿੰਨਾ ਦੁੱਧ ਆ ਜੀ ਇਸ ਟਾਈਮ ਇਹਦੇ ਥੱਲੇ?
ਇਸ ਟਾਈਮ ਇਹ ਥੱਲੇ 10 ਕਿਲੋ, 10 ਕਿਲੋ ਦੁੱਧ ਹੈ ਜੀ।
ਹਾਂਜੀ।
ਤੇ ਤੁਸੀਂ ਐ ਮੰਨ ਲਓ ਵੀ 1.5 ਮਹੀਨੇ ਦੀ ਗੱਭ ਹੈ।
ਠੀਕ ਹੈ ਜੀ।
ਹਾਂਜੀ।
ਠੰਡੀ ਸੀਲ ਬਾਈ ਕਹਿੰਦੇ ਬਾਈ ਬਹੁਤ ਆ, ਲੈ ਚੈੱਕ ਕਰੋ, ਹੱਥ ਮਾਰੀ ਜਾਂਦਾ ਬਾਈ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ, ਜਿਵੇਂ ਮਰਜ਼ੀ ਹੱਥ ਫੇਰੀ ਚਲੋ।
ਜਮਾ ਠੰਡੀ ਸੀਲ ਹੈ।
ਕਿੰਨਾ ਕੁ ਰਿਕਾਰਡ ਆ ਜੀ ਇਹਦਾ ਤਾਜੀ ਦਾ?
ਇਹ ਤਾਜੀ 20-22 ਕਿਲੋ ਦੁੱਧ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਹੈ ਜੀ। ਬਾਕੀ ਨਾ ਜੇ ਗੱਲ ਕਰੀਏ ਸਾਰੇ ਬਾਈ ਕੋਲੇ ਗਰਮੀਆਂ ਦੇ ਬਾਈ ਤੋਹਫੇ ਹੀ ਆ ਗਏ, ਗਰਮੀ ਨਾ ਮੰਨਣ ਵਾਲੇ ਪਸ਼ੂ ਆ ਸਾਰੇ। ਤੇ ਕਈ ਵੀਰਾਂ ਦੀ ਮੰਗ ਹੁੰਦੀ ਆ ਵੀ ਸਾਹੀਵਾਲ ਆਪਾਂ ਬਰੀਡ ਪਾਲਣੀ ਆ, ਸਾਂਭਣੀ ਆ ਕਿ ਨਹੀਂ ਬਾਈ। ਹੁਣ ਜਿਵੇਂ ਗਿਰ ਆ, ਇਹ ਵੀ ਮਿਲਦੀ ਬਹੁਤ ਘੱਟ ਆ ਜੇ ਆਪਾਂ ਗੱਲ ਕਰੀਏ।
ਬਹੁਤ ਘੱਟ ਮਿਲਦੀ। ਮੈਂ ਰਾਜਸਥਾਨ ਤੋਂ ਮੰਗਾਈਆਂ ਵੀ ਦੋਨੇ।
ਠੀਕ ਹੈ ਜੀ।
ਸਪੈਸ਼ਲੀ ਮੰਗਵਾਈਆਂ ਵੀ।
ਸ਼ੌਂਕ ਸੀਗਾ?
ਨਹੀਂ, ਸ਼ੌਕ ਨਹੀਂ ਜੀ, ਇਹ ਤਾਂ ਦੱਸਿਆ ਸੀ ਮੈਨੂੰ ਵੀ ਜਿਹਨੂੰ ਕੈਂਸਰ ਹੋਏ, ਜਿਹਦੀ ਢੂਈ ਤੇ 5-7 ਮਿੰਟ ਰੋਜ਼ ਹੱਥ ਫੇਰਦਾ ਹੈ, ਤੇ ਇਹ ਤੋਂ ਜੋ ਕੀਟਾਣੂ ਨਿਕਲਦੇ ਉਹ ਕੈਂਸਰ ਨਾਲ ਲੜਦੇ ਆ।
ਅੱਛਾ ਜੀ। ਠੀਕ ਹੈ ਜੀ।
ਉਹਦੇ ਕਰਕੇ ਮੰਗਾਈਆਂ ਸੀ।
ਠੀਕ ਹੈ ਜੀ। ਫਿਰ
ਇੱਥੇ ਆ ਜਾਂਦੇ ਲੋਕ ਏਦਾਂ ਹੱਥ ਕਰਨ ਵਾਲੇ।
ਅੱਛਾ ਜੀ।
ਹਾਂਜੀ।
ਫਿਰ ਫਰਕ ਪਿਆ ਇਹਦੇ ਨਾਲ ਮਤਲਬ?
ਪੈਂਦਾ ਜੀ ਫਰਕ।
ਠੀਕ ਹੈ ਜੀ। ਫਰਕ ਬਾਈ ਕਹਿੰਦੇ ਪੈਂਦਾ ਗਾ। ਕੋਈ ਗੱਲ ਨਹੀਂ, ਤੁਰਨ ਦਾ ਥੋੜਾ ਡਰਦੀ ਆ, ਕਿਉਂ ਤੋਰਾ ਤਾਰਾ ਇੱਕ ਨੰਬਰ ਹੋਊਗਾ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਤੋਰਾ ਤਾਰਾ ਬਾਈ ਇੱਕ ਨੰਬਰ। ਤੇ ਇਹਦਾ ਮੁੱਲ ਜੀ ਕੀ ਰਹਿਣ ਵਾਲਾ? ਇਹਦਾ ਮੁੱਲ ਕੀ ਹੈ ਜੀ?
ਇਹਦੇ ਮਗਰ ਵੱਛੀ ਹੈ ਨਾ, 50,000 ਰੁਪਏ।
ਠੀਕ ਆ, ਇਹਦਾ ਮੁੱਲ ਰਹੂਗਾ ਬਾਈ 50,000 ਰੁਪਏ। ਤੇ ਅੱਗੇ ਜੀ ਜਮਾ ਲਾਸਟ ਤੇ ਜਰਸੀ ਆ ਗਈ।
ਹਾਂਜੀ, ਪਿਓਰ ਜਰਸੀ ਹੈ।
ਹਾਂ, ਪਿਓਰ ਜਰਸੀ ਆ ਗਈ। ਤੇ ਕਿਹੜਾ ਸੂਆ ਜੀ ਇਹ?
ਇਹ ਦੂਜਾ ਜੀ।
ਦੂਜਾ ਸੂਆ। ਤੇ ਕਿੰਨੇ ਟਾਈਮ ਦੀ ਹੁਣ ਮਤਲਬ ਕਿ ਚੈੱਕ ਪਾਸ ਆ ਜੀ ਇਹ?
ਇਹ 7 ਮਹੀਨਿਆਂ ਦੀ ਚੈੱਕ ਪਾਸ ਹੈ ਜੀ।
ਦੁੱਧੋਂ ਡਰਾਈ ਹੈ?
ਦੁੱਧੋਂ ਡਰਾਈ ਹੈ।
ਦੁੱਧੋਂ ਡਰਾਈ ਆ ਬਾਈ, 7 ਮਹੀਨਿਆਂ ਦੀ ਚੈੱਕ ਪਾਸ ਆ। ਕੁਆਲਿਟੀ ਆ ਗਈ ਇੱਕ ਨੰਬਰ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ, ਬਹੁਤ ਚੰਗਾ ਥਣ ਪੂਰੀ ਤਾਜੀ ਨਹੀਂ?
16 ਕਿਲੋ ਦੁੱਧ ਦਿੱਤਾ ਇਹਨੇ ਪਹਿਲਾਂ। ਤਾਜੀ ਨੇ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਕਰਦੇ ਮੂਹਰੇ ਜੀ?
ਉਮੀਦ 18 19, 18 19 ਦੀ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂ।
ਤੇ ਤੁਹਾਡੀ ਤਸੱਲੀ ਕਰਾਈ ਵੀ ਹੈ ਜੀ 7 ਮਹੀਨੇ, ਤੁਹਾਨੂੰ ਤਾਂ ਪਤਾ ਵੀ ਚੈੱਕ ਪਾਸ ਆ ਜੇ ਕੋਈ।
ਤੇ ਅਗਲਾ ਡਾਕਟਰ ਲਿਆਵੇ ਜੀ, ਚੈੱਕ ਕਰਾ ਕੇ ਲੈ ਜੀ।
ਠੀਕ ਹੈ ਜੀ। ਬਾਈ ਕਹਿੰਦੇ ਆਪਦਾ ਡਾਕਟਰ ਨਾਲ ਲਿਆਇਓ ਬਾਈ, ਚੈੱਕ ਕਰਵਾ ਕੇ।
ਵੈਸੇ ਕੋਰੇ ਕਾਗਜ਼ ਤੇ ਲਿਖ ਕੇ ਵੀ ਦੇ ਦੂੰਗਾ ਵੀ 7 ਮਹੀਨੇ ਹੈ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹਾਂ।
ਤੇ ਨੈਕਸਟ ਸੀਗੇ ਬਾਈ ਕੋਲੇ ਬਾਈ 8, ਆਪਾਂ 8 ਹੀ ਦਿਖਾਤੇ। ਤੇ ਇਹਦਾ ਮੁੱਲ ਜੀ?
35,000 ਰੁਪਏ ਤੇ।
ਇਹਦਾ ਵੀ 35?
ਹਾਂਜੀ।
ਠੀਕ ਹੈ। ਤੇ ਜੇ ਕਿਸੇ ਵੀ ਵੀਰ ਨੂੰ ਅੱਠਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।